ਹਾਂਜੀ ਦੋਸਤੋ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੀ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਸਾਹਮਣੇ ਕਿ ਬਾਹਰਲੇ ਪ੍ਰਦੇਸੀ ਕਿੱਦਾਂ ਆਪਣੇ ਤੇ ਹੱਕ ਅਜਮਾ ਰਹੇ ਨੇ ਤੇ ਆਪਣੇ ਵਾਲੇ ਇੱਥੋਂ ਸਾਰਾ ਕੁਝ ਵੇਚ ਵੱਟ ਕੇ ਬਾਹਰ ਜਾ ਕੇ ਵੀ ਸਾਰਾ ਕੁਝ ਹੀ ਗਵਾ ਹੀ ਰਹੇ ਨੇ, ਬਚਾਉਣਾ ਤਾਂ ਕੀ ਹੈ। ਬਾਈ ਜੀ ਦੀ ਗੱਲ ਸੁਣੋ, ਮੈਂ ਕਹਿਣਾ ਸਿਰਾ ਲਾਇਆ ਪਿਆ ਭਰਾ ਨੇ ਗੱਲ। ਓਕੇ ਜੀ।
ਰਾਤ ਨੂੰ ਬੈਠੇ ਤਾਂ ਅਸੀਂ ਘੁੰਮਣ ਚੱਲ ਗਏ ਤਾਂ ਦੋ ਪ੍ਰਵਾਸੀ ਬੰਦੇ ਆਪਾਂ ਨੂੰ ਮਿਲੇ। ਸਿਆਲਾ ਦਿਨ ਸੀ, ਧੂਣੀ ਧਾਣੀ ਜੇ ਤੇ ਖੜੇ ਸੀ, ਉਹ ਵੀ ਖੜੇ ਸੀ। ਸਾਡੀਆਂ ਉਹਨਾਂ ਨਾਲ ਗੱਲਾਂ ਚੱਲ ਪਈਆਂ। ਕਹਿੰਦਾ ਅਸੀਂ ਇਹ ਟਾਈਲਾਂ ਲਾਉਣ ਦਾ ਕੰਮ ਕਰਦੇ ਹਾਂ। ਮੈਂ ਕਿੰਨੀ ਕੁ ਦਿਹਾੜੀ ਹੈਗੀ ਆ? ਕਹਿੰਦਾ ਦੋ ਹਜ਼ਾਰ ਪੱਚੀ ਸੌ ਵੀ ਬਣ ਜਾਂਦਾ, ਜ਼ਿਆਦਾ ਵੀ ਬਣ ਜਾਂਦਾ, ਕਈ ਵਾਰੀ ਠੇਕਾ ਕਰ ਲਈਦਾ, ਕਹਿੰਦਾ ਜ਼ਿਆਦਾ ਵੀ ਬਣ ਜਾਂਦਾ। ਮੈਂ ਕਿਹਾ ਫਿਰ ਕਿੱਥੇ ਰਹਿੰਦੇ ਆ? ਕਹਿੰਦਾ ਬਸ ਇੱਥੇ ਲੱਗ ਹੀ ਆ, ਅਸੀਂ ਪੰਜਾਂ ਛੇਆਂ ਜਾਣਿਆਂ ਨੇ ਕੋਈ ਕਮਰਾ ਲਿਆ ਆ। ਫਿਰ ਮੈਂ ਕਿਹਾ ਤੁਹਾਡੇ ਪਿੰਡ ਵੀ ਘਰ ਹੋਣੇ ਆ? ਨਹੀਂ, ਕਹਿੰਦਾ ਮਾੜੀ 'ਚ ਵੀ ਘਰ ਹੈਗਾ। ਮੈਂ ਕਿਹਾ ਘਰ? ਹਾਂ। ਕਹਿੰਦਾ ਦੋ ਘਰ ਆ, ਫਲੈਟ ਆ ਦੋ, ਹਾਂ ਕਿਰਾਏ ਤੇ ਦਿੱਤੇ ਆ। ਮੈਂ ਕਿਹਾ ਅੱਛਾ। ਕਹਿੰਦਾ ਹਾਂ, ਤੁਹਾਡੇ ਪੰਜਾਬੀ ਆਤੇ ਆ, ਕਹਿੰਦਾ वहां से वो जहां पे जॉब करते हैं उन्होंने लिया हुए है। ਮੈਂ ਕਿਹਾ ਕਿੰਨਾ ਕਿੰਨਾ ਕਿਰਾਇਆ? ਕਹਿੰਦਾ ਵੀਹ ਵੀਹ ਹਜ਼ਾਰ। ਮੈਂ ਕਿਹਾ ਤੂੰ ਆਪ, ਕਹਿੰਦਾ, ਮੈਂ ਕਿਹਾ ਤੂੰ ਕਿੰਨੇ ਵਾਲੇ ਕਿਰਾਏ 'ਚ ਰਹਿੰਦਾ? ਕਹਿੰਦਾ ਅਸੀਂ ਪੰਜ ਹਜ਼ਾਰ ਵਾਲੇ 'ਚ ਰਹਿੰਦੇ ਆ। ਸਾਡੇ ਵਾਲੇ ਕਿਰਾਏਦਾਰ ਬਣੇ ਆ, ਅਗਲੇ ਬਾਹਰੋਂ ਆ ਕੇ ਲੈ ਕੇ ਕਿੰਨੀ ਸਕੀਮ ਨਾਲ ਚੱਲਦੇ ਹੋ।
ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਸਿਰਾਂ ਉੱਤੋਂ ਉੱਡਦੇ ਜਹਾਜ਼ ਦੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ।